ਯੂਥ ਕਾਂਗਰਸੀ ਆਗੂ ਰਵੀ ਬੜੈਚ ਨੇ ਪਿੰਡ ਸਿੰਘਪੁਰਾ ਵਿੱਚ ਰੱਖਿਆ ਪ੍ਰੋਗਰਾਮ। ਐਸਐਚਓ ਨੇ ਪੁੱਜੇ ਲੋਕਾਂ ਨੂੰ ਨਸ਼ੇ ਅਤੇ ਪਰਾਲੀ ਨਾ ਸਾੜਨ ਦੇ ਲਈ ਕੀਤਾ ਅਵੇਅਰ। ਰਵੀ ਬੜੈਚ ਨੇ ਵੀ ਪਿੰਡ ਦੀਆਂ ਦੱਸੀਆਂ ਸਮੱਸਿਆਵਾਂ ਅਤੇ ਕਿਹਾ ਕਿ ਹਮੇਸ਼ਾ ਪੁਲਿਸ ਦਾ ਸਹਿਯੋਗ ਕਰਾਂਗੇ।
ਸਿੰਘਪੁਰਾ ਵਿੱਚ ਅੱਜ ਆਏ ਹੈਗੇ ਆ, ਪਿੰਡ ਵਾਸੀਆਂ ਤੋਂ ਫੀਡਬੈਕ ਲਈ ਗਈ ਹੈ। ਮਤਲਬ ਇਹ ਸਾਡੀ ਸਰਕਾਰ ਵੱਲੋਂ ਜਿਹੜਾ ਇਨੀਸ਼ੀਏਟਿਵ ਲਿਆ ਗਿਆ ਨਸ਼ਿਆਂ ਦੇ ਖਿਲਾਫ, ਉਹਦੇ ਨਾਲ ਬਹੁਤ ਸੁਧਾਰ ਦੱਸਿਆ ਗਿਆ ਹੈ।
ਸਾਡੇ ਪਿੰਡ ਵਿੱਚ ਇਹੀ ਪ੍ਰੋਬਲਮ ਆ ਰਹੀ ਹੈ। ਇੱਕ ਤਾਂ ਦੁਪਹਿਰ ਨੂੰ ਜਦੋਂ ਸਾਡੇ ਉਰੇ ਗਰਲਸ ਸਕੂਲ ਹੈਗਾ ਏ, ਇੱਥੇ ਦੁਪਹਿਰ ਨੂੰ ਥੋੜ੍ਹੇ ਜਿਹੜੇ ਨੌਜਵਾਨ ਹੁੱਲੜਬਾਜ਼ੀ ਕਰਦੇ ਆ ਜੀ, ਅਤੇ ਇੱਕ ਇੱਥੇ ਫੈਕਟਰੀਆਂ ਨੇੜੇ ਹੋਣ ਕਰਕੇ ਥੋੜ੍ਹਾ ਚੋਰੀ ਦਾ ਜਾਂ ਕੁਛ ਉੱਦਾਂ ਦਾ ਵੀ ਥੋੜ੍ਹਾ ਜਿਹਾ ਪ੍ਰੋਬਲਮ ਆ ਰਹੀ ਹੈ। ਉਹਦੇ ਕਰਕੇ ਐਸ ਐਚ ਓ ਸਾਹਿਬ ਨੂੰ ਅਸੀਂ ਬੁਲਾਇਆ ਅਤੇ ਇੱਕ ਨਸ਼ੇ ਨਸ਼ੇ ਦਾ ਮੁੱਦਾ ਸੀਗਾ ਜੀ। ਕਈ ਬੰਦੇ।
ਸਾਹਿਬ, ਪਿੰਡ ਦੇ ਨਿਵਾਸੀਆਂ ਦੇ ਨਾਲ ਮੀਟਿੰਗ ਕੀਤੀ ਹੈ, ਅ, ਕੀ ਕਹਿਣਾ ਚਾਹੁੰਦੇ ਹੋ? ਕਿਸ ਮੁੱਦੇ ਤੇ ਗੱਲਬਾਤ ਕੀਤੀ ਗਈ ਹੈ ਜੀ?
ਇਹ ਸਰ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਜੀ ਦੇ ਅਤੇ ਡੀ ਜੀ ਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ, ਸਾਡੇ ਐਸ ਐਸ ਪੀ ਸਾਹਿਬ ਜੀ ਦੀ ਅਗਵਾਈ ਹੇਠ, ਸਾਡੇ ਡੀ ਐਸ ਪੀ ਸਾਹਿਬ, ਸਾਡੇ ਐਸ ਪੀ ਰੂਰਲ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪਿੰਡ ਪਿੰਡ ਜਾ ਕੇ ਯੂਥ ਨੂੰ ਜਾਗਰੂਕ ਕੀਤਾ ਜਾ ਰਿਹਾ ਨਸ਼ਿਆਂ ਦੇ ਖਿਲਾਫ। ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ ਅਤੇ ਉਹਨਾਂ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਉਹਨਾਂ ਤੋਂ ਅਪਡੇਟ ਲਿਆ ਜਾ ਰਿਹਾ ਵੀ ਤੁਹਾਡੇ ਪਿੰਡ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ ਨਸ਼ੇ ਨੂੰ ਲੈ ਕੇ। ਤਾਂ ਅੱਜ ਪਿੰਡ ਸਿੰਘਪੁਰਾ ਵਿੱਚ ਅੱਜ ਆਏ ਹੈਗੇ ਆ, ਪਿੰਡ ਵਾਸੀਆਂ ਤੋਂ ਫੀਡਬੈਕ ਲਈ ਗਈ ਹੈ। ਮਤਲਬ ਇਹ ਸਾਡੀ ਸਰਕਾਰ ਵੱਲੋਂ ਜਿਹੜਾ ਇਨੀਸ਼ੀਏਟਿਵ ਲਿਆ ਗਿਆ ਨਸ਼ਿਆਂ ਦੇ ਖਿਲਾਫ, ਉਹਦੇ ਨਾਲ ਬਹੁਤ ਸੁਧਾਰ ਦੱਸਿਆ ਗਿਆ ਹੈ ਪਹਿਲਾਂ ਨਾਲੋਂ, ਅਤੇ ਅੱਗੇ ਵੀ ਸਾਡੇ ਵੱਲੋਂ ਪੁਲਿਸ ਵੱਲੋਂ ਸੰਪੂਰਨ ਸਹਿਯੋਗ ਦਿੱਤਾ ਜਾਏਗਾ ਇਸ ਸੰਬੰਧ ਵਿੱਚ। ਇਸ ਤੋਂ ਇਲਾਵਾ ਜੋ ਅੱਗੇ ਇੱਕ ਝੋਨੇ ਦਾ ਸੀਜ਼ਨ ਆ ਰਿਹਾ ਹੈ ਅੱਗੇ ਹੁਣ, ਤਾਂ ਪਰਾਲੀ ਨੂੰ ਸਾੜਨ ਦੀ ਜਿਹੜੀ ਇੱਕ ਸਮੱਸਿਆ ਹਮੇਸ਼ਾ ਤੋਂ ਫੇਸ ਕਰਦੇ ਆ ਰਹੇ ਹਾਂ, ਉਸ ਸੰਬੰਧ ਵਿੱਚ ਪਿੰਡ ਵਾਸੀਆਂ ਨੂੰ ਜਾਗਰੂਕ ਕਰਨ ਲਈ ਇੱਕ ਇਹ ਸੈਮੀਨਾਰ ਕੀਤਾ ਗਿਆ ਹੈ। ਤਾਂ ਇਹ ਦੋ ਮੇਨ ਮੁੱਦੇ ਨੇ, ਵਾਤਾਵਰਨ ਅਤੇ ਸਾਡੀ ਜਵਾਨੀ ਨੂੰ ਸੰਭਾਲਣ ਲਈ। ਇਸ ਸੰਬੰਧ ਵਿੱਚ ਆਪਾਂ ਪਿੰਡ ਵਾਸੀਆਂ ਨਾਲ ਅੱਜ ਮੀਟਿੰਗ ਕੀਤੀ।
ਅ, ਪਿੰਡ ਵਾਸੀਆਂ ਨੇ ਪ੍ਰਵਾਸੀਆਂ ਦੇ ਮੁੱਦੇ ਤੇ ਵੀ ਗੱਲਬਾਤ ਕੀਤੀ ਹੈ ਸਰ, ਉਸ ਲਈ ਕੀ ਉਪਰਾਲਾ ਕਰ ਰਹੇ ਹੋ ਜੀ?
ਇੱਥੇ ਸਿੰਘਪੁਰਾ ਪਿੰਡ ਦੇ ਨੇੜੇ ਹੀ ਇੱਥੇ ਫੋਕਲ ਪੁਆਇੰਟ ਹੈ, ਜਿੱਥੇ ਜ਼ਿਆਦਾ ਪ੍ਰਵਾਸੀ ਕੰਮ ਕਰਦੇ ਨੇ। ਉਹਨਾਂ ਦੀ ਰਿਹਾਇਸ਼ਾਂ ਇਸ ਪਿੰਡ ਦੇ ਵਿੱਚ ਹੈਗੀਆਂ ਨੇ। ਤਾਂ ਉਹ ਅਸੀਂ ਪਹਿਲਾਂ ਤੋਂ ਵੀ ਜੋ ਆਪਣੇ ਏਰੀਆ 'ਚ ਰਹਿ ਰਹੇ ਆ, ਉਹਨਾਂ ਦੀਆਂ ਅਸੀਂ ਆਇਡੈਂਟੀਜ਼ ਚੈੱਕ ਕਰ ਰਹੇ ਹਾਂ। ਤਾਂ ਇੱਕ ਦੁਬਾਰਾ ਤੁਸੀਂ ਨਵੇਂ ਸਿਰੇ ਤੋਂ ਦੁਬਾਰਾ ਤੋਂ ਇੱਕ ਵਾਰੀ ਅਸੀਂ ਦੁਬਾਰਾ ਚੈੱਕ ਕਰਦੇ ਹਾਂ, ਅਤੇ ਜੋ ਏਰੀਏ ਦੇ ਵਿੱਚ ਕੋਈ ਹੁੱਲੜਬਾਜ਼ੀ ਕਰਦੇ ਨੇ ਨੌਜਵਾਨ, ਉਹਨਾਂ ਵਾਸਤੇ ਵੀ ਨੱਥ ਪਾਈ ਜਾਏਗੀ।
ਅ, ਇੱਕ ਦੋ ਸਕੂਲ ਪੈਂਦੇ ਆ ਤੇ ਸਕੂਲ ਦੇ ਬਾਹਰ ਗਸ਼ਤ ਵਧਾਉਣ ਦੀ ਗੱਲ ਵੀ ਕੀਤੀ ਗਈ ਹੈ ਸਰ, ਉਸ ਲਈ ਕੀ ਉਪਰਾਲਾ ਕਰੋ?
ਸਾਡਾ ਜੀ ਨਾਕਾ ਪੁਆਇੰਟ ਵੀ ਇੱਥੇ ਨੇੜੇ ਆ, ਥਾਣਾ ਵੀ ਨੇੜੇ ਆ। ਸਾਡਾ ਜੋ ਵੀ ਮੁਲਾਜ਼ਮਾਂ ਨੂੰ ਪਹਿਲਾਂ ਹੀ ਹਦਾਇਤ ਕੀਤੀ ਹੋਈ ਹੈ ਕਿ ਜੋ ਵੀ ਇੱਥੋਂ ਲੰਘੂਗਾ, ਪਹਿਲਾਂ ਸਕੂਲ ਦੇ ਸਮੇਂ 'ਤੇ ਚੈੱਕ ਕਰਕੇ ਜਾਏਗਾ। ਤਾਂ ਇਸ ਤੋਂ ਇਲਾਵਾ ਵੀ ਅਸੀਂ ਐਕਸਟਰਾ ਜਿਹੜੀ ਗਸ਼ਤ ਹੈਗੀ ਆ ਹੋਰ ਵਧਾਈ ਜਾਵੇਗੀ।
ਕੀ ਅਪੀਲ ਕਰਦੇ ਹੋ ਨਸ਼ੇ ਦੀ ਰੋਕਥਾਮ ਦੇ ਲਈ ਲੋਕਾਂ ਨੂੰ?
ਇੱਥੇ ਨੌਜਵਾਨਾਂ ਨੂੰ ਸਭ ਤੋਂ ਪਿੰਡ ਦਾ ਬਹੁਤ ਵੱਡਾ ਸੁਭਾਗ ਹੈ ਵੀ ਇੱਥੇ ਇੱਕ ਪਲੇਗਰਾਊਂਡ ਹੈ ਅਤੇ ਬੱਚੇ ਬੜੇ ਇੱਥੋਂ ਦੇ ਮਿਹਨਤੀ ਹੈਗੇ, ਖੇਡਾਂ ਨਾਲ ਜੁੜੇ ਹੋਏ ਨੇ। ਪਰ ਇਸ ਤੋਂ ਇਲਾਵਾ ਜੇਕਰ ਫਿਰ ਵੀ ਕੋਈ ਕੋਈ ਗਲਤ ਰਸਤੇ 'ਤੇ ਜਾਂਦਾ ਤਾਂ ਪਿੰਡ ਵਾਸੀਆਂ ਨੂੰ ਅਪੀਲ ਹੈ, ਅਸੀਂ ਪਹਿਲਾਂ ਇੱਕ ਸੁਧਰਨ ਦਾ ਮੌਕਾ ਦੇਵਾਂਗੇ ਬੱਚਿਆਂ ਨੂੰ, ਤੁਸੀਂ ਸਾਨੂੰ ਰਿਪੋਰਟ ਕਰ ਸਕਦੇ ਹੋ, ਅਸੀਂ ਮਾਂ-ਬਾਪ ਨਾਲ ਕਾਉਂਸਲਿੰਗ ਕਰਾਂਗੇ। ਫਿਰ ਵੀ ਜੇ ਨਹੀਂ ਸੁਧਰਦਾ ਤਾਂ ਜੋ ਬਣਦੀ ਉਸ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਪਰ ਇੱਕ ਵਾਰ ਉਹਨਾਂ ਨੂੰ ਸੁਧਰਨ ਦਾ ਮੌਕਾ ਜ਼ਰੂਰ ਦਿੱਤਾ ਜਾਵੇਗਾ।
ਜੀ ਐਸਐਚਓ ਸਾਹਿਬ ਆਏ ਸੀਗੇ, ਅੱਜ ਮੀਟਿੰਗ ਕੀਤੀ ਗਈ ਹੈ, ਮੁੱਦਾ ਕੀ ਸੀਗਾ ਜੀ?
ਮੁੱਦਾ ਦੇਖੋ ਆਹੀ ਸੀਗਾ, ਇੱਕ ਤਾਂ ਸਾਡੇ ਉਰੇ ਸਾਡੇ ਸੀਨੀਅਰ ਜਿਹੜੇ ਆਪਣਾ ਅੰਕਲ ਜੀ ਖੜ੍ਹੇ, ਜਗਨਾਰ ਅੰਕਲ ਖੜ੍ਹੇ, ਕਾਲਾ ਵੀਰ ਖੜ੍ਹਾ ਆਪਣਾ ਜੀ, ਬਲਾਕ ਸੰਮਤੀ ਮੈਂਬਰ ਸਾਹਿਬ ਖੜ੍ਹੇ ਆ। ਸਾਡੇ ਪਿੰਡ ਵਿੱਚ ਇਹੀ ਪ੍ਰੋਬਲਮ ਆ ਰਹੀ ਹੈ। ਇੱਕ ਤਾਂ ਦੁਪਹਿਰ ਨੂੰ ਜਦੋਂ ਸਾਡੇ ਉਰੇ ਗਰਲਸ ਸਕੂਲ ਹੈਗਾ ਏ, ਇੱਥੇ ਦੁਪਹਿਰ ਨੂੰ ਥੋੜ੍ਹੇ ਜਿਹੜੇ ਨੌਜਵਾਨ ਹੁੱਲੜਬਾਜੀ ਕਰਦੇ ਆ ਜੀ, ਅਤੇ ਇੱਕ ਇੱਥੇ ਫੈਕਟਰੀਆਂ ਨੇੜੇ ਹੋਣ ਕਰਕੇ ਥੋੜ੍ਹਾ ਚੋਰੀ ਦਾ ਜਾਂ ਕੁਛ ਉੱਦਾਂ ਦਾ ਵੀ ਥੋੜ੍ਹਾ ਜਿਹਾ ਪ੍ਰੋਬਲਮ ਆ ਰਹੀ ਹੈ। ਉਹਦੇ ਕਰਕੇ ਐਸ ਐਚ ਓ ਸਾਹਿਬ ਨੂੰ ਅਸੀਂ ਬੁਲਾਇਆ। ਅਤੇ ਇੱਕ ਨਸ਼ੇ ਨਸ਼ੇ ਦਾ ਮੁੱਦਾ ਸੀਗਾ ਜੀ। ਕਈ ਬੰਦੇ ਮਤਲਬ ਇੱਥੋਂ ਕੋਈ ਹੱਬ ਬਣਿਆ ਵਾ ਹੋਊਗਾ, ਬਾਈਪਾਸ 'ਤੇ ਖੜ੍ਹਦੇ ਹੋਣਗੇ ਜਾਂ ਕੁਛ, ਉਹ ਚੀਜ਼ਾਂ ਨੂੰ ਲੈ ਕੇ ਐਸ ਐਚ ਓ ਸਾਹਿਬ ਦਾ ਵੀ ਸਾਨੂੰ ਸੁਨੇਹਾ ਲੱਗਿਆ ਸੀ ਕਿ ਆਪਾਂ ਮੀਟਿੰਗ ਕਰਕੇ ਸਾਂਝੇ ਤੌਰ ਪਰ ਇਹ ਚੀਜ਼ਾਂ ਨੂੰ ਜਿਹੜੀਆਂ ਆਪਾਂ ਖਤਮ ਕਰੀਏ।
ਤੇ ਨਾਲ ਹੀ ਪਰਾਲੀ ਦੇ ਬਾਰੇ ਵੀ ਉਹਨਾਂ ਨੇ ਕਾਫੀ ਗੱਲਾਂ ਆਖੀਆਂ ਕਿ ਪਰਾਲੀ ਨੂੰ ਨਾ ਸਾੜਿਆ ਜਾਵੇ, ਉਸ ਬਾਰੇ ਕੀ ਗੱਲ?
ਹਾਂ ਬਿਲਕੁਲ ਜੀ, ਉਹ ਕਿਤੇ ਨਾ ਕਿਤੇ ਉਹਨਾਂ ਦਾ ਆਪਣਾ ਤਾਂ ਕੋਈ ਇੰਟਰਸਟ ਨਹੀਂ, ਉਹ ਸਾਡੇ ਵਾਸਤੇ ਹੀ ਕਹਿ ਰਹੇ ਆ ਜੀ, ਸਰਕਾਰਾਂ ਵੀ ਸਾਡੇ ਵਾਸਤੇ ਹੀ ਕਰਦੀਆਂ ਏ। ਇਹ ਚੀਜ਼ ਦਾ ਸਾਨੂੰ ਫਾਇਦਾ ਹੈ, ਸਾਨੂੰ ਨੁਕਸਾਨ ਆ। ਸਾਨੂੰ ਇਹ ਚੀਜ਼ ਬਾਰੇ ਅਵੇਅਰ ਹੋਣਾ ਚਾਹੀਦਾ ਏ। ਪਰਾਲੀ ਸਾੜਨ ਨਾਲ ਪੋਲੂਸ਼ਨ ਵੀ ਹੁੰਦਾ ਏ ਅਤੇ ਸਾਡੇ ਜਿਹੜੇ ਖੇਤ ਦੀ ਮਿੱਟੀ ਆ, ਉਹਦੇ 'ਚ ਜਿਹੜੇ ਮੇਨ ਲੋੜੀਂਦੇ ਜਿਹੜੇ ਤੱਤ ਆ ਉਹ ਵੀ ਮਰਦੇ ਆ। ਇਹ ਵੀ ਤਾਂ ਸਾਨੂੰ ਸੋਚਣਾ ਚਾਹੀਦਾ, ਸਾਰਿਆਂ ਨੂੰ ਰਲ ਮਿਲ ਕੇ ਘਟਾਉਣੀ ਚਾਹੀਦੀ ਇਹ ਚੀਜ਼।
ਤੁਸੀਂ ਨਸ਼ੇ ਦੀ ਰੋਕਥਾਮ ਦੇ ਲਈ ਕਈ ਵਾਰ ਨਾਟਕ ਵੀ ਕਰਵਾ ਚੁੱਕੇ ਹੋ, ਕਿੰਨਾ ਕੁ ਫਰਕ ਪਿਆ ਤੇ ਤੁਸੀਂ ਕਈ ਨੌਜਵਾਨਾਂ ਦਾ ਨਸ਼ਾ ਵੀ ਛੁਡਾ ਚੁੱਕੇ ਹੋ?
ਦੇਖੋ ਫਰਕ ਜਿੱਦਾਂ ਜਿੱਦਾਂ ਇਹ ਨਸ਼ਾ ਵੱਧਦਾ, ਉੱਦਾਂ ਉੱਦਾਂ ਘਟਦਾ ਏ। ਮੈਂ ਤਾਂ ਹੁਣ ਹੋਰ ਕਰ ਰਿਹਾ ਸਗੋਂ, ਸਾਰੇ ਆਪਣੇ ਜਿਹੜੇ ਇਲਾਕੇ ਦੇ ਸਾਡਾ ਯੂਥ ਹੈ, ਮੈਂ ਤਾਂ ਸਭ ਕਾ ਮੀਟਿੰਗ ਕਰਕੇ ਹੁਣ ਇੱਕ ਲਿਸਟ ਬਣਾ ਰਿਹਾ ਨਸ਼ਾ ਵੇਚਣ ਵਾਲਿਆਂ ਦੀ। ਉਹ ਲਿਸਟ ਮੈਂ ਬਣਾ ਕੇ ਪ੍ਰੋਪਰ ਬੰਦੇ ਦਾ ਨਾਮ, ਗੱਡੀ ਨੰਬਰ, ਮੋਬਾਇਲ ਨੰਬਰ, ਉਹ ਮੈਂ ਸਾਰਾ ਸੀਨੀਅਰ ਅਫਸਰਾਂ ਨੂੰ ਦੇ ਕੇ ਆਊਂਗਾ। ਮੈਂ ਤਕਰੀਬਨ ਚਾਹੁੰਦਾ ਕਿ ਸਾਡੇ ਇਲਾਕੇ 'ਚੋਂ ਜਿਹੜਾ ਨਸ਼ਾ ਉਹ ਖਤਮ ਹੋ ਜਾਵੇ, ਕਿਉਂਕਿ ਜਿਹੜੇ ਸਾਡੀ ਯੂਥ ਆ, ਅਸੀਂ ਚਲੋ ਛੋਟੇ ਮੋਟੇ ਪੋਲੀਟਿਕਸ ਕਰਦੇ ਹਾਂ ਅੱਜ, ਹੈ ਨਾ, ਅਸੀਂ ਵੀ ਤਾਂ ਹੀ ਕਰ ਸਕਦੇ ਹਾਂ ਜੇ ਸਾਡੀ ਯੂਥ ਬਚੂਗੀ। ਉੱਦਾਂ ਦੀ ਪੋਲੀਟਿਕਸ ਕਰਨ ਦਾ ਵੀ ਕੀ ਫਾਇਦਾ ਜਿਹੜਾ ਸਾਨੂੰ ਸਾਡਾ ਕਿਸੇ ਨੂੰ ਫਾਇਦਾ ਹੀ ਨਾ ਹੋਵੇ। ਅਸੀਂ ਤਾਂ ਆਪਣੀ ਯੂਥ ਨੂੰ ਰੋਕਥਾਮ ਲਈ ਮੈਂ ਪੁਲਿਸ ਦਾ ਸਹਿਯੋਗ ਵੀ ਕਰੂੰਗਾ। ਜਿਹੜੇ ਸਾਡੇ, ਮੈਂ ਤਾਂ ਇੱਥੇ ਤੱਕ ਵੀ ਕਹੂੰਗਾ, ਕੋਈ ਲੀਡਰ ਵੀ ਹੈ ਕਿਸੇ ਵੀ ਪਾਰਟੀ ਨਾਲ, ਉਹਨਾਂ 'ਤੇ ਵੀ ਪਰਚੇ ਹੋਣੇ ਚਾਹੀਦੇ ਆ ਜੇ ਕਿਸੇ ਦਾ ਗਲਤ ਬੰਦਾ ਸਾਥ ਦਿੰਦੇ ਆ ਉਹ।